ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਦਾ ਦੋਸਤ ਡਾਕਟਰ ਨਿਰਭੈ ਸਿੰਘ। ਅੱਜ ਆਪਾਂ ਜਿਹੜਾ ਸਰਦੀ ਵਾਲੇ ਬੂਟੇ ਖਤਮ ਹੋ ਗਏ, ਆਪਾਂ ਟੂਲੀਆਂ ਵਗੈਰਾ ਲਾਇਆ ਸੀਗਾ ਤੇ ਹੁਣ ਆਪਾਂ ਇਹਦੇ ਵਿੱਚ ਦੁਪਹਿਰ ਖਿੜੀ 9 o clock ਲਾਉਣ ਜਾ ਰਹੇ ਹਾਂ। ਇਹ ਬੂਟੇ ਆਪਾਂ ਗਮਲੇ ਸਾਰੇ ਖਾਲੀ ਕਰ ਲਏ ਆ ਤੇ ਰੀਮਿਕਸਿੰਗ ਕਰਨ ਜਾ ਰਹੇ ਹੈਗੇ। ਇਹਦੇ ਵਿੱਚ ਆਪਾਂ DAP, potash ਔਰ ਥੋੜਾ ਜਿਹਾ ਫੰਗੀਸਾਈਡ ਕੈਮੀਕਲ ਡਾਲਤਾ ਹੈ। ਤੇ ਆ ਆਪਾਂ ਲਿਆਏ ਹੈਗੇ ਆ, ਕਰਾ ਕਹਿ ਦਿੰਨੇ ਆ, ਥੋੜਾ ਜਿਹਾ ਕਰਾ ਮਿਕਸ ਹੈ ਤੇ ਆ ਆਪਣੇ ਕੋਲ ਪੱਤਿਆਂ ਦੀ ਖਾਦ ਹੈ। ਇਹ ਸਾਰਾ ਮਿਲਾ ਕੇ ਆਪਾਂ ਤੇ ਗਮਲੇ ਭਰਨੇ, ਇਹਨੂੰ ਚੰਗੀ ਤਰ੍ਹਾਂ ਮਿਲਾ ਲੈਣਾ, ਕਿਉਂਕਿ ਜਿਹੜਾ 9 o clock ਹੈਗਾ ਜਾਂ ਜਿਹਨੂੰ ਆਪਾਂ ਕਹਿ ਦਿੰਨੇ ਹੈਗੇ ਦੁਪਹਿਰ ਖਿੜੀ, ਇਹਦੇ ਵਾਸਤੇ ਕਰਾ ਪਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਬੂਟਾ ਫੈਲਦਾ ਹੈਗਾ ਤੇ ਪੱਤਿਆਂ ਦੀ ਖਾਦ ਜ਼ਰੂਰੀ ਹੈ। ਤੇ ਪੋਟਾਸ਼ ਤੇ DAP ਆਪਾਂ ਇਸ ਕਰਕੇ ਪਾਏ ਕਿਉਂਕਿ ਆਪਣੀ ਪੁਰਾਣੀ ਮਿੱਟੀ ਹੈ ਗਮਲਿਆਂ ਦੀ ਤੇ ਉਹਨਾਂ ਦੇ ਜਿਹੜੇ ਤੱਤ ਦੂਜੇ ਖਾ ਜਾਂਦੇ ਹੈਗੇ ਆ, ਖਤਮ ਹੋ ਜਾਂਦੇ ਆ ਤੇ ਉਹਨਾਂ ਨੂੰ ਦੁਬਾਰਾ ਰਜੀਟ ਕਰਨਾ ਹੈਗਾ। ਆਹ ਰਾਖ ਵੀ ਵਿੱਚ ਥੋੜੀ ਪਾਈ ਆਪਾਂ, ਕਿਉਂਕਿ 9 o clock ਵਾਸਤੇ ਇਹ ਚੀਜ਼ ਬੜੀ ਵਧੀਆ ਹੈਗੀ ਹੈ, ਰਾਖ ਵਗੈਰਾ ਪਾਉਣੀ ਤਾਂ ਹੀ ਉਹ ਇਹ ਹੈਗਾ। ਤੇ ਜਿਹੜੀ 9 o clock ਹੈ, ਇਹ ਵੀ ਆਪਾਂ ਆਪਦੀ ਘਰੇ ਹੀ ਤਿਆਰ ਕੀਤੀ ਵੀ ਹੈਗੀ ਹੈ। ਪਿਛਲੇ ਸਾਲ ਦੇ ਬੂਟੇ ਤੁਹਾਨੂੰ ਵਿਖਾਵਾਂਗੇ ਬਾਅਦ ਚ ਕਿ ਕਿਵੇਂ ਉਹਨਾਂ ਨੂੰ ਬਚਾ ਕੇ ਰੱਖਿਆ ਜੜ੍ਹਾਂ ਨੂੰ, ਤੇ ਹੁਣ ਆਪਾਂ ਉਹ ਪਾਸੇ ਲਾ ਕੇ ਤੇ ਉਹਨਾਂ ਦੀ ਉਹ ਤਿਆਰ ਕਰ ਲਈ ਹੈ। ਤੇ ਇਸ ਤਰ੍ਹਾਂ ਆਪਾਂ ਇਹਨੂੰ ਸਾਰਾ ਮਿਲਾ ਕੇ ਚੰਗੀ ਤਰ੍ਹਾਂ ਤੇ ਗਮਲੇ ਭਰ ਦੇਣੇ ਆ। ਗਮਲੇ ਭਰਨ ਤੋਂ ਪਹਿਲਾਂ ਆਪਾਂ ਧਿਆਨ ਰੱਖਣਾ ਕਿ ਇਹਦੀਆਂ ਮੋਰੀਆਂ ਜਿਹੜੀਆਂ ਹੈਗੀਆਂ ਉਹ ਬਿਲਕੁਲ ਸਾਫ਼ ਵਿੱਚ ਦੀ ਦਿਸਣ, ਔਰ ਮੋਰੀਆਂ ਦੇ ਉੱਤੇ ਆਪਾਂ ਇਹ ਟੁਕੜੇ ਲਾਉਣੇ ਆ। ਤੇ ਇਸ ਤਰ੍ਹਾਂ ਆਪਾਂ ਇਹ ਗਮਲੇ ਪੂਰੇ ਭਰ ਦੇਣੇ ਹੈਗੇ ਮਿੱਟੀ ਦੇ ਨਾਲ। ਸੋ ਇਹ ਪੱਕਾ ਯਾਦ ਰੱਖਣਾ ਕਿ ਵੀ ਇਹ ਨਾ ਪੱਥਰ ਜ਼ਰੂਰ ਆਪਾਂ ਵਿੱਚ ਰੱਖਣੇ ਥੱਲੇ, ਤਾਂ ਕਿ ਜਿਹੜਾ ਪਾਣੀ ਹੈ ਉਹ ਖੜੇ ਨਾ ਗਮਲੇ ਦੇ ਵਿੱਚ ਤੇ ਮੋਰੀ ਰਾਹੀਂ ਥੱਲੇ ਚਲਾ ਜਾਵੇ ਤੇ ਬੂਟਾ ਸੜੇ ਨਾ, ਕਿਉਂਕਿ ਪਾਣੀ ਖੜਾ ਰਹਿ ਗਿਆ ਤਾਂ ਜੜ ਸੜ ਜਾਣੀ ਹੈ, ਫੰਗੀਸਾਈਡ ਬਣ ਜਾਣਾ ਤੇ ਬੂਟਾ ਸੜ ਜਾਣਾ ਹੈ। ਸੋ ਆਪਾਂ ਇਹ ਧਿਆਨ ਜ਼ਰੂਰ ਦੇਣਾ ਹੈ। ਹੁਣ ਆਪਣੇ ਕੋਲ ਗਰਮੀ ਦਾ ਸੀਜ਼ਨ ਆ ਰਿਹਾ, ਗਰਮੀ ਵਾਲੇ ਫੁੱਲ ਬਹੁਤ ਆਉਣਗੇ, ਜੀਨੀਆ ਵਗੈਰਾ ਹੈ, ਕੋਸ਼ੀਆ ਵਗੈਰਾ ਹੈ। ਤੇ 9 o clock ਤਾਂ ਮੇਰਾ ਆਪਦਾ ਘਰ ਦਾ ਹੀ ਤਿਆਰ ਹੈ, ਇਸ ਕਰਕੇ ਮੈਂ 9 o clock ਤਾਂ ਆਪਦਾ ਹੀ ਲਾਉਣਾ ਹੁੰਦਾ। ਮੇਰੇ ਕੋਲ ਘੱਟੋ ਘੱਟ 10-12 ਕਲਰ ਦੇ ਫੁੱਲ ਹੈਗੇ 9 o clock 'ਚ, ਤੇ ਉਹ ਸਾਰੇ ਆਪਣੇ ਹੁਣ ਤਿਆਰ ਹੈ ਲਾਉਣ ਦੇ, ਤਾਂ ਕਿ ਹੁਣ ਲਾ ਤੇ ਤਾਂ ਗਰਮੀਆਂ 'ਚ ਪੂਰਾ ਗਰਮੀਆਂ ਉਹ 9 o clock ਰਹੂਗੀ। ਉਹ ਸੋਹਣੀ ਲੱਗਦੀ ਹੈ ਹੈਂਗਿੰਗ ਗਮਲਿਆਂ ਦੇ ਵਿੱਚ ਟੰਗੀ ਵੀ। ਉਹ ਆਪਾਂ ਇਸ ਜਿਹੜੀ ਕੰਮ ਵੀਡੀਓ ਬਣਾਉਣੇ ਹੈਗੇ ਆ, ਇਹ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਕਮੈਂਟ ਵੀ ਕਰਕੇ ਦੱਸਿਆ ਕਰੋ। ਕਿਸੇ ਦਾ ਕੋਈ gardening ਸਾਈਡ ਤੇ ਸ਼ੌਂਕ ਹੈ ਤੇ ਜ਼ਰੂਰ ਕਮੈਂਟ ਕਰਿਆ ਕਰੋ ਵੱਧ ਤੋਂ ਵੱਧ, ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਕਿ ਆਪਣੇ ਜਿਹੜੇ ਇਹ ਗਮਲਿਆਂ ਦੇ ਨਾਲ ਜ਼ਿੰਦਗੀ ਦੇ ਕਈ ਰੋਗ ਕੱਟੇ ਜਾਂਦੇ ਆ, ਕਿਉਂਕਿ ਸਭ ਤੋਂ ਵੱਡੀ ਆਪਣੇ ਵਿੱਚ ਪੋਜ਼ੀਟਿਵਿਟੀ ਆਉਂਦੀ ਹੈ, ਸੋਚ ਸ਼ਕਤੀ ਜਿਹੜੀ ਆਪਣੀ ਪੋਜ਼ੀਟਿਵ ਹੁੰਦੀ ਹੈ, ਤੇ ਜੇ ਸੋਚ ਪੋਜ਼ੀਟਿਵ ਹੈ ਤਾਂ ਆਟੋਮੈਟਿਕਲੀ ਤੁਹਾਡੇ ਸਾਰੇ ਰੋਗ ਕੱਟੇ ਜਾਂਦੇ ਆ। ਇਹਨਾਂ ਨੂੰ ਪਾਣੀ ਦੇਣਾ, ਇਹਨਾਂ ਦੀ ਦੇਖ ਰੇਖ ਕਰਨੀ ਤੇ ਇਹ ਸਾਰਾ ਕੁਛ ਆਪਣਾ ਇਹ ਹੈਗਾ। ਹੁਣ ਆਪਾਂ ਇਹ ਗਮਲੇ ਭਰ ਲਏ ਆ ਤੇ 9 o clock ਜਿਹੜੀਆਂ ਤਿਆਰ ਕੀਤੀਆਂ ਉਹ ਆਪਾਂ ਹੁਣ ਲਾਉਣੀਆਂ ਹੈਗੀਆਂ। ਤੇ ਕੁਛ ਬੂਟੇ ਮੇਰੇ ਕੋਲੇ ਨਿਕਲੇ ਵੀ ਹੈਗੇ, ਜਿਵੇਂ ਇਹ ਬੂਟਾ ਹੁਣ ਤਿਆਰ ਹੈਗਾ ਤੇ ਇਹਨੂੰ ਆਪਾਂ ਇਹਦੇ ਵਿੱਚ ਖੜਾ ਕਰਨਾ, ਬੂਟੇ ਨੂੰ ਡਿੱਗਣ ਨਹੀਂ ਦੇਣਾ। ਇੱਕ ਗਮਲੇ ਦੇ ਵਿੱਚ ਆਪਾਂ ਦੋ ਦੋ ਤਿੰਨ ਤਿੰਨ ਕਲਰ ਦੇ ਬੂਟੇ ਲਾ ਸਕਦੇ ਆ, ਅਲੱਗ-ਅਲੱਗ ਕਲਰ ਦੇ ਬੂਟੇ। ਤੋਂ ਮੈਂ ਲਿਆਉਣਾ ਪੱਟ ਕੇ, ਫਿਰ ਆਪਾਂ ਲਾਉਣੇ ਆ। ਤੇ ਤੁਹਾਨੂੰ ਹੁਣ ਆਪਾਂ ਲਿਆਂਦੇ ਇਹ ਬੂਟੇ, ਇਹ ਅਲੱਗ-ਅਲੱਗ ਕਲਰ ਦੇ ਹੈਗੇ ਆ। ਇਹ ਜਿਹੜਾ ਬੂਟਾ ਹੈ, ਇਹ 9 o clock ਜਿਹੜਾ ਵੱਜਦਾ ਹੈ, ਇਹ ਪੀਲੇ ਕਲਰ ਦਾ ਬੂਟਾ ਹੈ। ਇਹ 'ਚ ਫੁੱਲ ਪੀਲੇ ਆਉਣਗੇ। ਇਹ ਆਪਾਂ ਪਿਛਲੇ ਸਾਲ ਦਾ ਬਚਾ ਕੇ ਰੱਖਿਆ ਸੀਗਾ ਤੇ ਹੁਣ ਆਪਾਂ ਇਹਨੂੰ ਲਾ ਦੇਣਾ ਗਮਲੇ 'ਚ। ਜੜ ਬਣੀ ਵੀ ਆਲਰੇਡੀ। ਤੇ ਥੋੜ੍ਹਾ ਜਿਹਾ ਨਾਲ ਪਾਣੀ ਪਾਉਣਾ ਇਹਨਾਂ ਨੂੰ, ਬਸ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨਾਂ ਨੂੰ ਛਾਵੇਂ 2-4 ਦਿਨ ਅੱਧੀ ਧੁੱਪੇ ਅੱਧੀ ਛਾਵੇਂ ਰੱਖਣੇ ਆ। ਉਸ ਤੋਂ ਬਾਅਦ ਜਦੋਂ ਇਹ ਆਪਦੀ ਜੜ ਬਣਾ ਕੇ ਫਿਰ ਆਪਾਂ ਇਹਨਾਂ ਨੂੰ ਰੱਖਣਾ। ਇਹ ਬੂਟੇ ਹੈਗੇ ਆ ਦੁਪਹਿਰ ਖਿੜੀ ਦੇ, ਇਹਦਾ ਕਲਰ ਹੈਗਾ ਲਾਲ। ਤੇ ਇੱਕ ਇਹ ਦੇਖੋ ਕਿੱਡਾ ਸੋਹਣਾ ਬੂਟਾ ਹੈ, ਅਲੱਗ ਹਾਈਬ੍ਰਿਡ ਦੀ ਤਰ੍ਹਾਂ ਲੱਗਦਾ, ਪਰ ਘਰੇ ਹੀ ਤਿਆਰ ਕੀਤਾ ਹੋਇਆ ਆਪਣੇ। ਇਹ ਕਲਰ ਇੱਕ ਅਲੱਗ ਹੈਗਾ, ਬਹੁਤ ਸੋਹਣਾ। ਤੇ ਪਿਛਲੇ ਸਾਲ ਜਿਹੜੇ ਬੂਟੇ ਲਾਏ ਸੀ ਉਹਨਾਂ ਦੇ ਬੀਜ ਬੂ ਇਕੱਠੇ ਥੋੜ੍ਹਾ ਬਹੁਤਾ ਜੋ ਉਸੇ ਕਿਆਰੀ 'ਚ ਛੱਡ ਦਈਦੇ, ਜਦੋਂ ਇਹਨਾਂ ਦਿਨਾਂ 'ਚ ਪਾਣੀ ਲਾ ਦਈਦਾ ਤੇ ਆਪਣੇ ਆਪ ਨਿਕਲ ਆਉਂਦੇ ਆ। ਬਸ ਧਿਆਨ ਰੱਖਣਾ ਕਿ ਇੱਕ ਦੋ ਦਿਨ ਨਾ ਇਹਨਾਂ ਨੂੰ ਥੋੜ੍ਹਾ ਜਿਹਾ ਅੱਧੀ ਧੁੱਪ ਅੱਧੀ ਛਾਂ, ਜਿੱਥੇ ਜ਼ਿਆਦਾ ਛਾਂ ਬਣਾ ਹੋਵੇ, ਜ਼ਿਆਦਾ ਧੁੱਪ ਬਣਾ ਹੋਵੇ। ਇਹ ਆਪਣੇ ਕੋਲ ਲਾਲ ਕਲਰ ਦੀ ਹੈ, ਉਹ ਪਹਿਲਾਂ ਪੀਲੇ ਕਲਰ ਦਾ ਲਾਇਆ 9 o clock, ਇਹ ਲਾਲ ਕਲਰ ਦੀ 9 o clock ਹੈ। ਇਹਨੂੰ ਆਪਾਂ ਅੱਡ ਲਾਵਾਂਗੇ ਤਾਂ ਕਿ ਇੱਕ ਗਮਲਾ ਆਪਣੇ ਕੋਲੇ ਜਿਹੜਾ ਹੈਗਾ ਉਹ ਲਾਲ ਕਲਰ ਦਾ ਹੋ ਜਾਏ, ਇੱਕ ਪੀਲੇ ਦਾ, ਇੱਕ ਆਪਾਂ ਕਾਮਨ ਕਰ ਦਿਆਂਗੇ ਦੋਨੇ ਮਿਲਾ ਕੇ। ਤੇ ਇਹਦੇ 'ਚ ਆਪਾਂ ਦੋਨੇ, ਇੱਕ ਲਾਲ ਲਾਤਾ, ਇੱਕ ਪੀਲਾ ਲਾਤਾ ਹੈ।
ਇਹ ਗਮਲੇ 'ਚ ਆਪਾਂ ਜਿਹੜੀ ਦੇਸੀ ਜੜ ਤੋਂ ਤਿਆਰ ਕੀਤੀ ਵੀ ਹੈ, ਜਿਹਨੂੰ ਗੁਲਾਬੀ, ਲਾਲ ਤੇ ਚਿੱਟੇ ਫੁੱਲ ਆਉਂਦੇ ਆ, ਤੇ ਇਹ ਗੁਲਾਬੀ ਵਾਲੀ ਹੈ। ਇਹ ਆਪਾਂ ਜੜ੍ਹਾਂ ਤੋਂ ਤਿਆਰ ਕੀਤੀ, ਪਿਛਲੀ ਵਾਰ ਦੀਆਂ ਜੜ੍ਹਾਂ ਇਹਨਾਂ ਦੀਆਂ ਰੱਖ ਲਈਆਂ ਸੀ, ਉਹ ਫਿਰ ਹੁਣ ਲਾਤੀਆਂ ਸੀ ਤੇ ਆਹ ਜੜ੍ਹਾਂ ਬਣ ਗਈਆਂ। ਹੁਣ ਇਹ ਐਂ ਲਾ ਦੇਣੀਆਂ ਤੇ ਇਹ ਬੂਟੇ ਪੂਰੇ ਗਮਲੇ 'ਚ ਫੈਲ ਜਾਣਗੇ। ਸੋ ਮੇਰੀ ਸਾਰੇ ਸੱਜਣ ਮਿੱਤਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਾਂ ਘਰਾਂ ਦੇ ਵਿੱਚ ਪੱਕਾ ਥੋੜ੍ਹੇ ਬਹੁਤੇ ਗਮਲੇ ਜ਼ਰੂਰ ਰੱਖੀਏ। ਤੇ ਇਹ ਇੱਕ ਸ਼ੌਂਕ ਬਹੁਤ ਵਧੀਆ ਸ਼ੌਂਕ ਹੈਗਾ ਔਰ ਕੋਈ ਜ਼ਿਆਦਾ ਖਰਚਾ ਨਹੀਂ ਗਾ ਗਮਲਿਆਂ ਤੇ। ਨਾਰਮਲ ਮਿੱਟੀ ਦੇ ਵਿੱਚ ਆਪਾਂ ਲਾਉਣੇ ਆ। 9 o clock ਵਗੈਰਾ ਆਪਾਂ ਨੂੰ ਘਰਾਂ 'ਚ ਹੀ ਮਿਲ ਜਾਂਦੀ, ਦੁਪਹਿਰ ਖੜੀ ਕਹਿ ਦਿੰਦੇ ਆਪਾਂ, ਬਥੇਰੀ ਆਮ ਖੜੀ, ਜਿੱਥੇ ਇੱਕ ਵਾਰ ਹੋ ਗਈ ਉਹ ਫਿਰ ਹਰ ਸਾਲ ਹੋ ਜਾਂਦੀ ਹੈ। ਤੋ ਇਹ ਆਪਾਂ ਅੱਜ ਗਮਲੇ ਇਹਨਾਂ ਦੇ ਤਿਆਰ ਕਰਤੇ ਆ। ਇਹ ਦੋ ਬੂਟੇ ਆਪਾਂ ਪਿਛਲੀ ਵਾਰ ਤਿਆਰ ਕੀਤੇ ਸੀਗੇ ਆਪਣੇ ਕੋਲੇ। ਇਹ ਦੇਖੋ ਕਿੱਡਾ ਸੋਹਣਾ ਫੁੱਲ ਆ, ਹੁਣੇ ਹੀ ਕੁਛ ਦਿਨ ਪਹਿਲਾਂ ਹੀ ਤਿਆਰ ਕੀਤੇ ਸੀ ਇਹ। ਕਿੱਡੇ ਸੋਹਣੇ ਫੁੱਲ ਆ ਗਏ ਇਹਦੇ ਵਿੱਚ। ਇਹ ਉਹ ਕਲਰ ਥੋੜ੍ਹਾ ਜਿਹਾ ਅਲੱਗ ਕਲਰ ਦਾ, ਇਹ ਅਲੱਗ ਕਲਰ ਦਾ। ਇਸੇ 'ਚ ਹੀ ਆਪਾਂ ਦੂਜਾ ਦੇਸੀ ਕਲਰ ਵੀ ਲਾ ਦਿਆਂਗੇ ਤਾਂ ਕਿ ਵਧੀਆ ਭਰ ਜੂਗਾ ਗਮਲਾ। ਸੋ ਸਾਰੇ ਸੱਜਣ ਮਿੱਤਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਔਰ ਕਮੈਂਟ ਕਰਿਆ ਕਰੋ ਜ਼ਿਆਦਾ ਤੋਂ ਜ਼ਿਆਦਾ, ਤੇ ਤਾਂ ਕਿ ਆਪਣਾ ਗਾਰਡਨ ਚੈਨਲ ਜੋ ਹੈਗਾ ਇਹ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਇਸ ਪਾਸੇ ਨੂੰ ਆਉਣ ਦਾ ਉਤਸ਼ਾਹ ਪੈਦਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।